babushahi ਦੇਖ ਰਹੇ ਹੋ ਤੁਸੀਂ। ਚੰਡੀਗੜ੍ਹ ਦੇ ਵਿੱਚ ਅ, Chandigarh LitFest ਦੀ ਸ਼ੁਰੂਆਤ ਹੋ ਚੁੱਕੀ ਹੈ, ਅੱਜ ਆਗਾਜ਼ ਹੋਇਆ ਤੇ ਅ, ਦੋ ਦਿਨ ਦਾ ਜਿਹੜਾ ਇਹ ਫੈਸਟ ਹੈਗਾ ਅ, ਉਹ ਚੰਡੀਗੜ੍ਹ ਦੇ ਲੇਕ ਕਲੱਬ ਤੇ ਅ, ਚੱਲੂਗਾ ਤੇ ਜਿਹਦੇ ਅ, ਜਿਹਦੇ ਚ ਦੋਵੇਂ ਦਿਨ ਵੱਖ-ਵੱਖ ਸੈਸ਼ਨਸ ਹੋਣਗੇ। ਕਈ ਨਾਮੀ ਅ, ਜਿਹੜੇ ਲੇਖਕ ਨੇ, ਆਥਰ ਨੇ, ਅ, ਚਾਹੇ ਉਹ ਪੰਜਾਬੀ ਦੇ ਹੋਣ, ਚਾਹੇ ਉਹ ਹਿੰਦੀ ਦੇ ਹੋਣ, ਚਾਹੇ ਉਹ ਅੰਗਰੇਜ਼ੀ ਦੇ ਹੋਣ, ਅ, ਉਹਨਾਂ ਨੇ ਸ਼ਮੂਲੀਅਤ ਕੀਤੀ ਹੈਗੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਅ, ਵਿਚਾਰ ਸਾਂਝੇ ਕਰ ਰਹੇ ਨੇ ਜਿਹੜੇ ਆਥਰ ਨੇ, ਜਿਹੜੇ ਰਾਈਟਰ ਨੇ, ਜਿਹੜੇ ਮੁੱਖ ਮਹਿਮਾਨ ਵਜੋਂ ਬੁਲਾਏ ਗਏ ਨੇ, ਉਹ ਤੁਸੀਂ ਝਲਕਾਂ ਜਿਹੜੀਆਂ ਨੇ ਇਸ ਲਿਟਰੇਚਰ ਫੈਸਟੀਵਲ ਦੀਆਂ ਦੇਖ ਸਕਦੇ ਹੋ।
ਲਿਟ ਫੈਸਟ ਦੇ ਨਾਲ ਮੈਂ ਬਹੁਤ ਪੁਰਾਣਾ ਜੁੜੀ ਹੋਈ ਹਾਂ ਔਰ ਸਿਰਫ ਸਾਹਿਤ ਦੀ ਨਹੀਂ ਗੱਲ ਹੁੰਦੀ, ਇਹ ਸਾਡੀ ਵਿਰਾਸਤ ਨੂੰ ਜਿਉਂਦੇ ਰੱਖਣ ਦਾ ਇੱਕ ਤਰੀਕਾ ਹੈ ਔਰ ਬਹੁਤ ਖੁਸ਼ੀ ਹੁੰਦੀ ਹੈ ਐਤਕੀ ਲੋਕ ਜ਼ਿਆਦਾ ਸਰਗਰਮ ਹਨ। ਲੋਕਾਂ ਨੂੰ ਆਪਣੀਆਂ ਜੜ੍ਹਾਂ ਦੇ ਪ੍ਰਤੀ ਜਾਗਰੂਕ ਕਰਾਉਣ ਦਾ ਇੱਕ ਉਪਰਾਲਾ ਹੈ ਔਰ ਖਾਸ ਤੌਰ 'ਤੇ ਚੰਡੀਗੜ੍ਹ ਪ੍ਰਸ਼ਾਸਨ ਦਾ ਜਿਹੜਾ ਇਹਦੇ 'ਚ ਯੋਗਦਾਨ ਹੈ, ਉਹ ਬਹੁਤ ਵਧੀਆ ਹੁੰਦਾ ਹੈ ਕਿ ਕਿਉਂਕਿ ਦੇਖੋ, ਇਹੋ ਜਿਹਾ ਬੰਦੋਬਸਤ ਕਰਨਾ, ਇਹੋ ਜਿਹਾ ਲੋਕਾਂ ਵਾਸਤੇ ਇੱਕ ਹਜੂਮ ਲੋਕਾਂ ਦਾ ਆਕਰਸ਼ਿਤ ਕਰਨਾ, ਲੋਕਾਂ ਦੇ ਅੰਦਰ ਇੱਕ ਉਤਸ਼ਾਹ ਭਰਨਾ ਇਸ ਸਮਾਗਮ ਵਾਸਤੇ, ਇਹ ਸਾਰਾ ਕੁਝ ਉਹਨਾਂ ਨੇ ਆਪਣੇ ਹੱਥੀਂ ਕੀਤਾ ਔਰ ਬਹੁਤ ਵਧੀਆ। ਜਿੰਨੇ ਵੀ ਲੋਕ, ਜਿੰਨੀਆਂ ਵੀ ਕੋਸ਼ਿਸ਼ਾਂ ਉਹ ਤੁਹਾਨੂੰ ਸਭ ਇੱਥੇ ਨਜ਼ਰ ਆ ਰਹੀਆਂ ਨੇ, ਉਹ ਕੋਈ ਛੋਟੀਆਂ ਨਹੀਂ ਹਨ, ਕਿਉਂਕਿ ਲੋਕਾਂ ਕੋਲੇ ਵਕਤ ਨਹੀਂ ਹੈ ਕਿਸੇ ਚੀਜ਼ ਵਾਸਤੇ। ਸੋ ਜੇ ਉਹ ਆਪਣਾ ਕੀਮਤੀ ਵਕਤ ਤੁਹਾਡੇ ਹਿੱਸੇ ਲਿਆ ਰਹੇ ਨੇ ਤੇ ਮੇਰੇ ਖਿਆਲ ਦੇ ਵਿੱਚ ਇਹ ਇੱਕ ਚੰਗਾ ਕਾਮਯਾਬ ਉਪਰਾਲਾ ਹੈ।
ਹੂੰ ਤੇ ਮੈਮ, ਜਿਵੇਂ ਯੰਗਸਟਰਸ ਤੁਹਾਨੂੰ ਮਿਲ ਰਹੇ ਨੇ, ਤੁਸੀਂ ਦੇਖਿਆ ਉਹਨਾਂ ਦੀ ਐਕਸਾਈਟਮੈਂਟ, ਉਹਨਾਂ ਦਾ ਜਿਹੜਾ ਇੰਟਰਸਟ ਹੈ ਲਿਟਰੇਚਰ ਦੇ ਪ੍ਰਤੀ, ਸਾਹਿਤ ਦੇ ਪ੍ਰਤੀ। ਅ, ਕਈ ਵਾਰ ਇਹ ਵੀ ਗੱਲਾਂ ਹੁੰਦੀਆਂ ਨੇ ਕਿ ਅੱਜ ਦੀ ਜਿਹੜੀ ਪੀੜ੍ਹੀ ਉਹ ਟੁੱਟਦੀ ਜਾ ਰਹੀ ਹੈ, ਸੋ ਇੱਥੇ ਆ ਕੇ ਤੁਹਾਨੂੰ ਕਿਵੇਂ ਦੀ ਐਨਰਜੀ ਦਿਖੀ?
ਦੇਖੋ, ਇੱਕ ਟਾਈਮ ਸੀ ਜਦੋਂ ਮੈਨੂੰ ਲੱਗਦਾ ਹੁੰਦਾ ਸੀ ਕਿ ਲੋਕੀ ਸਿਰਫ ਜਾਣਨਾ ਚਾਹ ਰਹੇ ਨੇ ਕਿ ਤੁਸੀਂ ਡਾਕਟਰ ਹੋ, ਇੰਜੀਨੀਅਰ ਹੋ, ਪ੍ਰੋਫੈਸਰ ਹੋ, ਕੀ ਹੋ। ਜੇ ਤੁਸੀਂ ਸ਼ਾਇਰੀ ਕਰਦੇ ਹੋ ਤਾਂ ਤੁਸੀਂ ਦੱਸ ਨਹੀਂ ਸਕਦੇ। ਹੁਣ ਜਦੋਂ ਲੋਕ ਜੁੜਦੇ ਹਨ ਤਾਂ ਮੈਨੂੰ ਲੱਗਦਾ ਹੈ ਕਿ ਬਹੁਤ ਸਾਰੇ ਲੋਕ ਸ਼ਾਇਰੀ ਨੂੰ ਉਸ ਲੈਵਲ 'ਤੇ ਲਿਜਾ ਚੁੱਕੇ ਹਨ ਜਿੱਥੇ ਡਾਕਟਰ, ਇੰਜੀਨੀਅਰ, ਪ੍ਰੋਫੈਸਰ ਵੀ ਆਪਣੇ ਕੀਮਤੀ ਵਕਤ ਉਸ ਸ਼ਾਇਰੀ ਦੇ ਹਿੱਸੇ ਲੈ ਕੇ ਆਉਂਦੇ ਹਨ। ਸੋ ਇਹ ਡਿਪੈਂਡ ਕਰਦਾ ਹੈ ਕਿ ਤੁਸੀਂ ਕਿੰਨੀ ਸ਼ਿੱਦਤ ਦੇ ਨਾਲ ਕੰਮ ਕਰ ਰਹੇ ਹੋ, ਕਿਸ ਤਰੀਕੇ ਦੇ ਨਾਲ, ਕਿੰਨੀ ਸੀਰੀਅਸ ਦੇ ਨਾਲ ਸੀਰੀਅਸਨੈਸ ਦੇ ਨਾਲ ਉਹਨੂੰ ਚਲਾ ਰਹੇ ਹੋ, ਉਨੀ ਸੀਰੀਅਸ ਲੋਕ ਹੋਣਗੇ ਤੁਹਾਨੂੰ ਕਬੂਲਣ ਦੀ ਖਾਤਰ।
ਚਾਹ ਦਾ ਜੋ ਮਜ਼ਾ ਹੈ, ਉਹ ਪੰਜਾਬੀ ਚਾਹ 'ਚ ਹੀ ਹੈ, ਹੈ ਨਾ? ਤੇ ਇਦਾਂ ਇੱਕ ਕਹਾ ਹੈ ਕਿ ਇਰਸ਼ਾਦ ਅਗਰ ਕਿ ਇੱਕ ਤਾਂ ਤੇਰਾ ਨਾਂ ਪਸੰਦ ਹੈ, ਕਿ ਇੱਕ ਤਾਂ ਤੇਰਾ ਨਾਂ ਪਸੰਦ ਹੈ, ਦੂਜੀ ਸਾਨੂੰ ਚਾਹ ਪਸੰਦ ਹੈ, ਕਦੇ ਕਦੇ ਤੇਰੀ ਯਾਦ ਨਾ ਪੈਂਦਾ ਮੀਂਹ ਪਸੰਦ ਹੈ, ਗੱਲਾਂ ਗੱਲਾਂ 'ਚ ਤੇਰਾ ਹੱਸ ਕੇ ਕਹਿਣਾ ਜੀ ਪਸੰਦ ਹੈ, ਜਿਸ ਥਾਂ ਤੇ ਹੋਵੇਂ ਤੂੰ ਸਾਨੂੰ ਉਹ ਹਰ ਥਾਂ ਪਸੰਦ ਹੈ, ਜਿਸ ਰਾਹ ਤੋਂ ਹੋਵੇਂ ਤੂੰ ਗੁਜ਼ਰਿਆ ਸਾਨੂੰ ਉਹ ਹਰ ਰਾਹ ਪਸੰਦ ਹੈ, ਔਰ ਤੂੰ ਪਸੰਦ ਹੈ ਇਸ ਲਈ ਤੇਰੇ ਨਾਲ ਮੁਹੱਬਤ ਨਹੀਂ, ਆਹਾਂ ਤੇਰੇ ਨਾਲ ਮੁਹੱਬਤ ਹੈ, ਤੂੰ ਸਾਨੂੰ ਤਾਂ ਪਸੰਦ ਹੈ, ਤੂੰ ਸਾਨੂੰ ਤਾਂ ਪਸੰਦ ਹੈ।
ਚਾਹੁੰਦੀ। ਜਿਵੇਂ ਹੁਣ ਆਪਾਂ ਸਕੂਲਸ 'ਚ ਬੱਚਿਆਂ ਨੂੰ ਸਬਜੈਕਟ ਚੋਇਸ ਹੁੰਦੀ ਹੈ, ਪੰਜਾਬੀ ਦੀ ਵੀ ਚੋਇਸ ਹੈ, because ਤੁਹਾਡੀ ਹੋਂਦ ਤੁਹਾਡੀ ਮਾਂ ਬੋਲੀ ਤੋਂ ਹੀ ਪਤਾ ਚੱਲਦੀ ਹੈ। ਜਦੋਂ ਵੀ ਤੁਸੀਂ ਆਪਦੀ ਮਾਂ ਬੋਲੀ ਨੂੰ ਬਹੁਤ ਉੱਪਰ ਸਿਰਜ ਕੇ ਰੱਖਦੇ ਹੋ ਤਾਂ ਤੁਹਾਡੀ ਰਿਸਪੈਕਟ I think double ਜਾਂ ਟ੍ਰਿਪਲ ਹੋ ਜਾਂਦੀ ਹੈ, ਕਿਉਂਕਿ ਤੁਹਾਡੀ ਜਿਹੜੀ ਮਾਂ ਬੋਲੀ ਹੈ ਉਹ ਬੇਸਿਕਲੀ ਤੁਹਾਡਾ ਪਹਿਲੀ ਪਹਿਲੀ ਹੋਂਦ ਦਾ ਇੱਕ ਨਿਸ਼ਾਨੀ ਹੈ। ਤੇ ਬੱਚਿਆਂ ਨੂੰ ਆਪਾਂ ਨੂੰ ਕਿਵੇਂ ਇਨਕਰੇਜ ਕਰਨਾ ਚਾਹੀਦਾ ਹੈ ਕਿ ਉਹ ਐਜ਼, ਜਿਵੇਂ ਹੁਣ ਮੈਕਸੀਮਮ ਬੱਚੇ ਫਰੈਂਚ ਲੈਂਦੇ ਆ, ਅੱਜ ਕੱਲ੍ਹ ਚਾਈਨੀਜ਼ ਲੈਣ ਲੱਗ ਗਏ, ਕਿ ਉਹ ਪੰਜਾਬੀ ਐਜ਼ ਅ ਸਬਜੈਕਟ ਲੈਣ, because ਇਹ ਆਪਸ਼ਨਲ ਹੈ ਕਈ ਸਕੂਲਾਂ 'ਚ। ਜੇ ਆਪਸ਼ਨਲ ਹੈ ਤਾਂ ਫਿਰ ਉਹਨੂੰ ਲੈਣ ਸਹੀ, ਲਿਖਣਾ ਤਾਂ ਸਿੱਖਣ।
ਹਰ ਚੀਜ਼ ਦਾ ਨਾ ਇੱਕ ਕਮਰਸ਼ੀਅਲ ਐਸਪੈਕਟ ਹੈ ਜਿਹੜੇ ਲੋਕ ਦੇਖਦੇ ਹੈ ਵੀ ਇਸ ਭਾਸ਼ਾ ਨਾਲ ਇਹ ਕਿੱਥੇ ਪਹੁੰਚ ਸਕਣਗੇ। ਜਦੋਂ ਸਿਵਲ ਸਰਵਿਸਿਜ਼ ਵਾਸਤੇ ਪੰਜਾਬੀ ਦੀ ਅਹਿਮੀਅਤ ਰੱਖੀ ਗਈ, ਜਦੋਂ ਮੈਂ ਹਿੱਸਾ ਸਾਂ ਕਮਿਸ਼ਨ ਦਾ, ਤੇ ਅਸੀਂ ਵੀ ਉਹਦੇ ਵਿੱਚ ਇੱਕ ਤਜਵੀਜ਼ ਰੱਖੀ ਕਿ ਪੰਦਰਾਂ ਵੀਹ ਨੰਬਰਾਂ ਦਾ ਐਟਲੀਸਟ ਇੱਕ ਪਰਚਾ ਜ਼ਰੂਰ ਕੀਤਾ ਜਾਵੇ ਜਿਹਦੇ ਨਾਲ ਪੰਜਾਬੀ ਭਾਸ਼ਾ ਜੇ ਨਹੀਂ, ਪੰਜਾਬੀ ਕਲਚਰ ਬਾਰੇ ਇਹਨਾਂ ਦੀ ਜਾਣਕਾਰੀ ਆਪਣੇ ਹਿੱਸੇ ਆਵੇ। ਕਿਉਂਕਿ ਉਹ ਜਿਹੜਾ ਇੱਕ ਪੇਪਰ ਹੁੰਦਾ ਪਾਸ ਕਰਨਾ, ਉਹ ਤਾਂ ਲੋਕੀ ਕਹਿੰਦੇ ਤੁਸੀਂ ਕਿਤੋਂ ਵੀ ਪ੍ਰੋਕਿਉਰ ਕਰ ਲਿਓ ਡਿਗਰੀ, ਹੈ ਨਾ, ਗਿਆਨੀ ਦੀ ਤੇ ਇਹ ਉਹ। ਸੋ ਉਹ ਇੱਕ ਕੋਸ਼ਿਸ਼ ਦੇ ਨਾਲ ਬੈਸਟ ਪੋਸੀਬਲ ਜਿਹੜਾ ਲੋਟ ਸੀਗਾ ਸੂਬਾ ਸਰਕਾਰ ਨੂੰ ਦੇਣ ਦੀ ਇੱਕ ਤਜਵੀਜ਼ ਸੀ ਕਿ ਜਿੱਥੇ ਤੁਸੀਂ ਕੰਮ ਕਰਨਾ ਹੈ, ਘੱਟੋ ਘੱਟ ਉਸ ਸੂਬੇ ਬਾਰੇ ਤੁਹਾਨੂੰ ਜਾਣਕਾਰੀ ਤਾਂ ਹੋਵੇ, ਘੱਟੋ ਘੱਟ ਤੁਹਾਨੂੰ ਪਤਾ ਤਾਂ ਹੋਵੇ ਇੱਥੇ ਕੋਈ ਸੇਮ ਦਾ ਮਸਲਾ ਹੈ ਕਿ ਇੱਥੇ ਕੋਈ ਸੋਕੇ ਦਾ ਮਸਲਾ ਹੈ। ਸੋ ਇੰਨਾ ਕੁ ਇੰਨੇ ਕੁ ਜੋਗਾ ਅਫਸਰ ਜ਼ਰੂਰ ਹੋਵੇ ਜਿੱਥੇ ਮੌਕੇ 'ਤੇ ਜਾ ਕੇ ਮੁਆਇਨਾ ਕਰਨਾ ਹੈ, ਉਹਨਾਂ ਨੂੰ ਪਤਾ ਹੋਵੇ ਕਿ ਸਾਥੋਂ ਕਿਸ ਕੰਮ ਦੀ ਉਮੀਦ ਕੀਤੀ ਜਾ ਰਹੀ ਹੈ। ਉਹੀ ਜਿੱਥੇ ਤੁਸੀਂ ਇਸ ਸਟੇਟ ਦੇ ਵਿੱਚ ਰਹਿਣਾ ਹੈ, ਜੇ ਤੁਹਾਡੀਆਂ ਜੜ੍ਹਾਂ ਮਜ਼ਬੂਤ ਨੇ ਤਾਂ ਉਹ ਵ੍ਰਿਖ ਜਿਹੜਾ ਉਹ ਕੱਦ ਜ਼ਰੂਰ ਕੱਢੂਗਾ। ਜਿੱਥੇ ਜੜ੍ਹਾਂ ਦੇ ਵਿੱਚ ਹੀ ਕੁਛ ਨਹੀਂ ਹੈ, ਮਾਂ-ਬਾਪ ਖੇਚਲ ਨਹੀਂ ਕਰਦੇ। ਬੜੇ ਸਾਲ ਪਹਿਲਾਂ ਮੈਨੂੰ ਕਿਸੇ ਨੇ ਗੱਲ ਸੁਣਾਈ ਸੀ ਚੰਡੀਗੜ੍ਹ ਬਾਰੇ, ਕਹਿੰਦੇ ਟਰਾਈਲਿੰਗੁਅਲ ਹੈ, ਜਿਹੜਾ ਇਹ ਪੇਰੈਂਟਸ ਹੈ ਆਪਸ ਦੇ ਵਿੱਚ ਪੰਜਾਬੀ ਬੋਲਦੇ ਹੈ, ਬੱਚਿਆਂ ਨਾਲ ਹਿੰਦੀ ਬੋਲਦੇ ਹੈ ਤੇ ਕੁੱਤਿਆਂ ਨਾਲ ਅੰਗਰੇਜ਼ੀ ਬੋਲਦੇ ਹੈ। ਸੋ ਸੋ ਉਹ ਉਦੋਂ ਮੇਰੇ ਦਿਮਾਗ ਦੇ ਵਿੱਚ ਆਇਆ ਕਿ ਜਿਹੜੀ ਵਿਰਾਸਤ ਤੁਸੀਂ ਅੱਗੇ ਦੇਣੀ ਹੈ, ਉਹ ਤਾਂ ਤੁਹਾਡੇ ਬੱਚਿਆਂ ਦੇ ਨਾਲ ਹੈ, ਤੇ ਵਿਚਾਰੇ ਕੁੱਤਿਆਂ ਨੇ ਤਾਂ ਕਿਤੇ ਨੌਕਰੀ ਨਹੀਂ ਕਰਨੀ, ਉਹਨਾਂ ਨੇ ਕੋਈ ਇੰਟਰਵਿਊ ਨਹੀਂ ਦੇਣ ਜਾਣੀ। ਉਹਨਾਂ ਦੇ ਨਾਲ ਤਾਂ ਤੁਸੀਂ ਜਿਹੜੀ ਮਰਜ਼ੀ ਭਾਸ਼ਾ 'ਚ ਗੱਲ ਕਰ ਲਓ, ਕੋਈ ਫਰਕ ਨਹੀਂ ਪੈਂਦਾ। ਬਟ ਉਹ ਇੱਕ ਲੋਕਾਂ ਦਾ ਤੌਰ ਤਰੀਕਾ ਬਣ ਗਿਆ ਸੀ। So what I basically feel ਕਿ ਜਦੋਂ ਤੁਸੀਂ ਆਪਸ਼ਨ ਦਿੰਦੇ ਹੋ, ਤੁਸੀਂ ਉਸ ਲੈਂਗੁਏਜ ਨੂੰ ਇੱਕ, why make it an option? Make it compulsory, because if you are staying in this state, ਤਾਂ ਤੁਸੀਂ ਬੇਸ਼ੱਕ ਪੰਦਰਾਂ ਹੋਰ ਭਾਸ਼ਾਵਾਂ ਸਿੱਖੋ। ਹੁਣ ਪੰਜਾਬੀਆਂ ਨੇ ਬਾਹਰਲੇ ਮੁਲਕਾਂ ਦੀਆਂ ਸਿਆਸਤਾਂ ਦੇ ਵਿੱਚ ਜਾ ਕੇ ਆਪਣੀ ਪ੍ਰੈਜ਼ੈਂਸ ਸ਼ੋ ਕਰ ਲਈ। ਇੰਨੇ ਨੰਬਰਸ ਦੇ ਨਾਲ ਉਹਨਾਂ ਨੇ ਸਟਰੈਂਥ ਬਣਾ ਲਈ ਕਿ ਏਅਰਪੋਰਟ ਤੇ ਤੁਸੀਂ ਉਤਰਦੇ ਹੋ ਤੇ ਪੰਜਾਬੀ ਭਾਸ਼ਾ 'ਚ ਤੁਹਾਡਾ ਸਵਾਗਤ ਹੁੰਦਾ। ਅਸੀਂ ਇੱਥੇ ਹੀ ਨਹੀਂ ਪਛਾਣ ਰਹੇ ਕਿ ਕਿੰਨਾ ਜ਼ਰੂਰੀ ਹੈ। ਇਸ ਕਰਕੇ ਜ਼ਰੂਰੀ ਨਹੀਂ ਕਿ ਸਾਡਾ ਇੱਕ ਐਕਨੋਲਜਮੈਂਟ ਹੈ ਲਿਟ ਫੈਸਟ ਦੇ ਇੱਕ ਸੈਕਸ਼ਨ ਤੇ, ਜੋ I think it is commendable ਕਿ ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ, ਜਿਹੜਾ ਪੰਜਾਬ ਦੀ ਰਾਜਧਾਨੀ ਦਾ ਸਿਰਫ ਇੱਕ ਉਹ ਸਾਝੀਦਾਰ ਹੈ, ਉਹਦੇ ਵਿੱਚ ਪੰਜਾਬੀ ਨੂੰ ਜਿਉਂਦੇ ਰੱਖਣ ਦਾ ਕੋਈ ਯਤਨ ਤਾਂ ਕੀਤਾ ਜਾ ਰਿਹਾ। ਮੈਂ ਕਹਿੰਦੀ ਹਾਂ ਪੰਜਾਬੀ ਨੂੰ ਆਪਣੇ ਆਪ ਮੁਖਤਿਆਰ ਹੋਣਾ ਚਾਹੀਦਾ ਔਰ ਹਰ ਘਰ ਦੇ ਵਿੱਚ ਬੋਲੀ ਜਾਣੀ ਚਾਹੀਦੀ ਹੈ।
ਕਿ ਦਿਲ ਤੋੜਿਆ ਵੀ ਇਸੇ ਸ਼ਹਿਰ ਨੇ, ਕਿ ਦਿਲ ਤੋੜਿਆ ਵੀ ਇਸੇ ਸ਼ਹਿਰ ਨੇ, ਤੇ ਇੱਕ ਸਾਲਾ ਦਿਲ ਹੈ ਜੋ ਲੱਗਦਾ ਵੀ ਇਸੇ ਸ਼ਹਿਰ। ਹੁਣ ਖਾਸ ਗੱਲ ਇਹ ਕਿ ਮੈਂ ਵੀ ਇਸੇ ਸ਼ਹਿਰ ਤੇ ਉਹ ਵੀ ਇਸੇ ਸ਼ਹਿਰ ਹੈ, ਪਰ ਕਿਵੇਂ ਛੱਡਾਂ ਇਸ ਸ਼ਹਿਰ ਨੂੰ ਮੈਂ, ਮੇਰੀ ਮੁਹੱਬਤ ਵੀ ਇਸੇ ਸ਼ਹਿਰ, ਮੇਰੀ ਮਾਂ ਵੀ ਇਸੇ ਸ਼ਹਿਰ।
ਤੇ ਇੱਕ ਸਾਲਾ ਦਿਲ ਹੈ ਲੱਗਦਾ ਵੀ ਇੱਥੇ।
ਲੱਗਦਾ ਵੀ ਇਸੇ ਸ਼ਹਿਰ।